ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ, ਜਿਨ੍ਹਾਂ ਦੇ ਅੱਗੇ ਅੱਗੇ ਵੱਡੇ ਵੱਡੇ ਪੜ੍ਹੇ ਲਿਖੇ ਵਕੀਲ, ਵੱਡੇ ਵੱਡੇ ਆਪਣੇ ਆਪ ਨੂੰ ਦਿੱਗਜ ਕਹਿਣ ਵਾਲੇ, ਉਹ ਵੀ ਗੋਡੇ ਟੇਕ ਜਾਂਦੇ ਸਨ, ਕਿਉਂਕਿ ਉਹਨਾਂ ਦੇ ਕੋਲ ਦੁਨਿਆਵੀ ਪੜ੍ਹਾਈ ਸੀ ਤੇ ਸੰਤਾਂ ਦੇ ਕੋਲ ਆਤਮ ਗਿਆਨ ਦੀ, ਉਸ ਅਕਾਲ ਪੁਰਖ ਦੀ ਅਦੁੱਤੀ ਪੜ੍ਹਾਈ ਸੀ। ਉਹ ਆਤਮ ਗਿਆਨੀ ਸਨ ਤੇ ਲੋਕੀ ਬਾਹਰੀ ਗਿਆਨੀ ਸਨ, ਜਿਹੜੇ ਉਹਨਾਂ ਦੇ ਨਾਲ ਡਿਬੇਟ ਕਰਨ ਆਉਂਦੇ ਸਨ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਉਸ ਸਮੇਂ ਦਾ ਸਭ ਤੋਂ ਵੱਡਾ ਵਕੀਲ ਜੇਠ ਮਲਾਨੀ ਸੰਤਾਂ ਦਾ ਇੰਟਰਵਿਊ ਲੈਣ ਲਈ ਆਇਆ ਕਿ ਮੈਂ ਸੰਤਾਂ ਨੂੰ ਝੁਕਾ ਦਿਆਂਗਾ, ਉਹਨਾਂ ਦੇ ਕੋਲੋਂ ਉਹਨਾਂ ਦੇ ਜਿਹੜੇ ਮੰਗਾਂ ਮੰਗਦੇ ਨੇ ਸੰਤ ਜੀ, ਉਹਨਾਂ ਮੰਗਾਂ ਦੇ ਲਈ ਉਹਨਾਂ ਦੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਮੰਗਾਂ ਤੋਂ ਪਿੱਛੇ ਹਟਾ ਦਿਆਂਗਾ। ਪਰ ਉਸ ਨੂੰ ਨਹੀਂ ਸੀ ਪਤਾ ਕਿ ਮਹਾਂਪੁਰਖ ਤਾਂ ਧੁਰ ਅੰਦਰੋਂ ਗੁਰੂ ਪਾਤਸ਼ਾਹ ਦੇ ਨਾਲ ਜੁੜੇ ਨੇ ਤੇ ਉਹਨਾਂ ਨੂੰ ਬ੍ਰਹਿਮੰਡ ਦਾ ਆਤਮ ਗਿਆਨ ਹੈ, ਭਾਵ ਕਿ ਉਹਨਾਂ ਨੂੰ ਆਤਮਿਕ ਗਿਆਨ ਸੀ। ਤੇ ਜੇਠ ਮਲਾਨੀ ਆਇਆ ਤੇ ਉਸ ਨੇ Sant Jarnail Singh Ji Khalsa Bhindranwale ਨੂੰ ਪਹਿਲਾ ਸਵਾਲ ਕੀਤਾ ਕਿ ਤੁਹਾਨੂੰ ਲੋਕ ਸੰਤ ਕਹਿੰਦੇ ਨੇ। ਉਹਨੇ ਸਵਾਲ ਹਿੰਦੀ 'ਚ ਕੀਤੇ ਸਨ ਕਿ ਤੁਹਾਨੂੰ ਲੋਕ ਸੰਤ ਕਹਿੰਦੇ ਨੇ, ਕੀ ਤੁਸੀਂ ਸੰਤ ਹੋ? ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਆਖਿਆ, ਨਹੀਂ, ਮੈਂ ਸੰਤ ਨਹੀਂ ਹਾਂ। ਤੇ ਕਹਿੰਦਾ, ਫਿਰ ਲੋਕ ਤੁਹਾਨੂੰ ਕਿਉਂ ਕਹਿੰਦੇ ਨੇ? ਤੇ ਸੰਤਾਂ ਨੇ ਆਖਿਆ, ਇਹ ਲੋਕਾਂ ਕੋਲੋਂ ਪੁੱਛੋ, ਇਹ ਮੇਰਾ ਸਵਾਲ ਨਹੀਂ, ਇਹ ਲੋਕਾਂ ਦਾ ਸਵਾਲ ਹੈ। ਮਹਾਂਪੁਰਖਾਂ ਦੇ ਕੋਲੋਂ ਲਾਜਵਾਬ ਹੋ ਕੇ ਜਦੋਂ ਉਹ ਨਿਰਾਸ਼ ਹੋ ਗਿਆ ਤੇ ਉਸਨੇ ਸੋਚਿਆ, ਚਲੋ ਦੂਜਾ ਸਵਾਲ ਪੁੱਛ ਲੈਂਦੇ ਹਾਂ। ਕਹਿੰਦਾ, ਤੁਸੀਂ ਹਥਿਆਰ ਛੱਡ ਦਿਓ, ਇਹਨਾਂ ਦੇ ਨਾਲ ਅਸ਼ਾਂਤੀ ਫੈਲਦੀ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਕਹਿੰਦੇ, ਇੰਜ ਹੋ ਹੀ ਨਹੀਂ ਸਕਦਾ, ਇਹ ਸਾਡੇ ਗੁਰੂ ਦਾ ਹੁਕਮ ਹੈ, ਗੁਰੂ ਪਾਤਸ਼ਾਹ ਦਾ। ਤੇ ਜੇਠ ਮਲਾਨੀ ਕਹਿੰਦਾ, ਇੰਜ ਨਹੀਂ ਹੋ ਸਕਦਾ, ਤੁਸੀਂ ਹਥਿਆਰ ਛੱਡੋ, ਇਹਨਾਂ ਦੇ ਨਾਲ ਅਸ਼ਾਂਤੀ ਫੈਲਦੀ ਹੈ, ਸ਼ਾਂਤੀ ਨੂੰ, ਅਮਨ ਚੈਨ ਨੂੰ ਇਸ ਦੇ ਨਾਲ ਖਤਰਾ ਹੈ। ਤੇ Sant Jarnail Singh Ji Khalsa Bhindranwale ਨੇ ਆਖਿਆ, ਸੋਚ ਲਓ ਚੰਗੀ ਤਰ੍ਹਾਂ, ਖਤਰਾ ਹੈ ਕਿ ਨਹੀਂ? ਤੇ ਜੇਠ ਮਲਾਨੀ ਸੋਚ ਸੋਚ ਕੇ ਕਹਿਣ ਲੱਗਾ ਕਿ ਖਤਰਾ ਹੈ ਇਹਨਾਂ ਨਾਲ ਸ਼ਾਂਤੀ ਨੂੰ। ਤੇ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਜਵਾਬ ਦਿੱਤਾ, ਉਹਦੇ ਨਾਲ ਜੇਠ ਮਲਾਨੀ ਜਿਹੜਾ ਸੀ ਉਹ ਲਾਜਵਾਬ ਹੋ ਗਿਆ।
ਤੇ ਉਸ ਨੂੰ ਇੰਟਰਵਿਊ ਦੇ ਵਿੱਚ ਇਹ ਗੱਲ ਕਹਿਣ ਲਈ ਮਜਬੂਰ ਹੋਣਾ ਪਿਆ ਕਿ ਸੰਤ ਭਿੰਡਰਾਂ ਵਾਲਿਆਂ ਤੋਂ ਕੋਈ ਨਹੀਂ ਜਿੱਤ ਸਕਦਾ। ਤੇ ਉਹ ਸਵਾਲ ਸੀ ਉਸਨੇ ਪੁੱਛਿਆ ਜਿਹੜਾ ਹਥਿਆਰਾਂ ਵਾਲਾ, ਤੇ ਮਹਾਂਪੁਰਖਾਂ ਨੇ ਉਹਦੇ ਜਵਾਬ ਵਿੱਚ ਆਖਿਆ ਸੀ ਕਿ ਜੇ ਹਥਿਆਰਾਂ ਤੋਂ ਸ਼ਾਂਤੀ ਭੰਗ ਹੁੰਦੀ ਹੈ, ਚਾਈਨਾ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਜਿੰਨੀਆਂ ਮਸ਼ੀਨ ਗਨਾਂ, ਤੋਪਾਂ, ਬੀੜੀਆਂ ਨੇ, ਉਹ ਵਾਪਸ ਲਿਆਓ, ਉਹ ਪਿੱਛੇ ਹਟਾ ਦਿਓ, ਆਪੇ ਚੰਗੀ ਤਰ੍ਹਾਂ ਸ਼ਾਂਤੀ ਫੈਲ ਜਾਵੇਗੀ। ਇਹ ਗੱਲ ਸੁਣ ਕੇ ਉਹਨੂੰ ਵੀ ਕਹਿਣਾ ਪਿਆ ਸੀ ਕਿ ਤੁਹਾਡੇ ਤੋਂ ਜਿੱਤਣਾ ਮੁਸ਼ਕਲ ਹੈ। ਇਸ ਕਰਕੇ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਦਿੱਗਜ ਕਹਾਉਂਦੇ ਸਨ, ਆਪਣੇ ਆਪ ਨੂੰ ਵੱਡੇ ਵੱਡੇ ਪੜ੍ਹੇ ਲਿਖੇ ਸਾਬਤ ਕਰਦੇ ਸਨ, ਉਹ ਮਹਾਂਪੁਰਖਾਂ ਦੇ ਅੱਗੇ ਵੀ ਗੋਡੇ ਟੇਕ ਜਾਂਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।